ਬਾਈ
ਆਮਣੀ
ਆਏ ਆਏ
ਮਲਕੀਤ ਨੂੰ ਹੱਥ ਕੜੀ ਲਾਤੀ ਤੀ ਆ ਓਏ ਆ ਡਾਂਗ ਓਏ ਡ- ਧਰੋ ਡਾਂਗਾ ਪਹਿਲਾਂ
ਖੜ ਡਾਂਗ ਲਾਓ।
ਬਾਈ ਯਾਰ
ਕਬਾੜੀਏ ਦਾ ਨਾਂ ਲਊ ਫਿਰ
ਦੱਸ।
ਬਾਈ ਖੜ ਜਾ ਬਾਈ ਯਾਰ
ਦੱਸ ਦੇ ਹੁਣ
ਇੱਧਰ ਪਿੱਛੇ ਹੋ ਜਾ
ਖੜ ਜਾ ਬਾਈ ਯਾਰ ਧੱਕਾ ਬਾਈ ਕਬਾੜੀਏ
ਫਿਰ ਦੱਸ ਦੇ ਕਬਾੜੀਏ ਦਾ ਨਾਂ ਦੱਸ
ਬੋਲ ਬੋਲਣਾ
ਦਾ ਨਾਂ ਦੱਸੀ ਤਾਂ ਇੰਨਾ ਬਾਈ ਯਾਰ
ਦੱਸ ਦੱਸ
ਦੱਸ
ਕਬਾੜੀ ਦਾ ਨਾਂ ਵੀਰੇ ਵਿਕਰੀ ਹੈ ਜੀ।
ਕਿੱਥੇ ਆ?
ਵਿਕਰੀ ਕਿੱਥੇ ਜੇ ਇਹਦਾ ਉਹ?
ਹਾਂਜੀ ਇਹ ਉੱਥੇ ਹੈ ਜੀ ਆਪਣਾ ਜਿਹੜਾ ਕੈਂਚੇ ਨੂੰ ਨਹੀਂ ਆਂਦੇ ਤਲਵੰਡੀ ਕੋਲੇ ਜੀ।
ਹੁਣ ਤਾਂ ਮਾਨਸਾ ਆਖੀ ਜਾਂਦਾ ਸੀ ਪਹਿਲਾਂ
ਮੂਸਾ ਕੈਂਚੀਆਂ। ਪਹਿਲਾਂ ਮਾਨਸਾ
ਮਾਨਸੀ ਤਲਵੰਡੀ ਰੋਡ ਤੇ ਦੇਖ ਚਾਚਾ
ਮਾਨਸੀ ਹੈ ਜੀ ਉਹ ਕੈਂਚੇ ਜਦੋਂ ਆਪਾਂ ਹਾਂ ਜੀ।
ਰਮਲੱਤੇ ਵਾਲੀਆਂ ਉਧਰ
ਵਿਕਰੀ।
ਹਾਂ ਜੀ।
ਕੈ ਰੁਪਈ ਲੈਂਦਾ ਉਹ
ਉਹ 400 ਰੁਪਏ ਕਿਲੋ ਲੈਂਦਾ ਜੀ।
ਸਾਰਾ ਮਾਲ ਉੱਥੇ ਹੀ ਜਾਂਦਾ।
ਮੈਂ ਹੁਣ
ਹਾਂਜੀ ਉਹ ਦੂਜੇ ਮੁੰਡੇ ਵੇਚਦੇ ਨੇ ਜੀ ਮੈਂ
ਔਰ ਉਹ ਬੰਦੇ ਕਿਹੜੇ ਕਿਹੜੇ ਨੂੰ ਲਾਗੇ ਦੇ ਕਿਤੇ ਪਿੰਡਾਂ ਦੇ
ਦੂਜੇ ਕਿਹੜਾ ਗਰੁੱਪ ਹੈ ਹੋਰ
ਹੋਰ ਕਿਹੜਾ ਗਰੁੱਪ
ਦੱਸ ਦੇ
ਗਰੁੱਪ ਹੀ ਹੋਰ ਸੁੱਖੇ ਵਰਗੇ ਨੇ ਜੀ ਉਹ ਪਹਿਲਾਂ ਆਉਂਦੇ ਰਹੇ ਆ ਜੀ ਉਹ।
ਆ? ਤੂੰ ਤੂੰ ਨਾਲ ਆਇਆ ਸੀ ਸੁੱਖੇ ਹੋਰਾਂ ਦੇ ਤੂੰ ਨਾਲ ਆਇਆ
ਤੁਹਾਡੇ ਨਾਲ ਉਹ ਕੈ ਬੰਦੇ ਦੀ ਸੀ ਅੱਜ
ਨਾ
ਸੀ ਤੂੰ ਭੇਤੀਆਂ
ਤੁਸੀਂ ਦਾਤੇ ਬਸ ਕਈ ਵਾਰੀ ਆ ਗਏ।
ਨਾਲ ਨਹੀਂ ਆਏ ਪਹਿਲੀ ਵਾਰ ਆਇਆ ਜੀ ਉਹ ਮੁੰਡੇ ਪਹਿ ਦੋ ਤਿੰਨ ਵਾਰ ਆ ਗਏ ਜੀ
ਉਹ ਕਹਿੰਦਾ ਤਿੰਨ ਵਾਰੀ ਆ ਗਏ।
ਉਹ ਚੌਥੀ ਵਾਰੀ
ਉਹ ਦੂਜੇ ਮੁੰਡੇ ਤਿੰਨ ਚਾਰ ਵਾਰ ਆ ਗਏ ਜੀ ਇੱਧਰ
ਉਹ ਨਾਲ ਦਾ ਤੇਰਾ ਕਹੀ ਜਾਂਦਾ ਉਹਰੇ ਤਿੰਨ ਚਾਰ ਵਾਰੀ ਆ ਚੁੱਕੇ ਅਸੀਂ।
ਦਾਤੇ ਬਾਅਦ ਚ ਤਿੰਨ ਵਾਰੀ ਆ ਗਏ।
ਆ ਬੋਲ ਓਏ ਇਹਨੂੰ ਪੁੱਛੋ ਆ ਦੱਸਦਾ ਹੈਗਾ ਕੈ ਵਾਰੀ ਆਏ ਤੁਸੀਂ
ਆ, ਹਾਂ
ਮਨਾ ਲਓ ਵੀ ਪਹਿਲਾਂ
ਹੈਂ
ਆਏ
ਲੈ ਜੀ ਸਾਡੀਆਂ ਤਾਰਾਂ
ਉਹ ਜਨਾਬ ਸੋਨੂੰ ਤਾਂ ਸੋਨੂੰ ਤਾਂ ਤਿੰਨ ਮਹੀਨੇ ਹੋ ਗਏ ਜੀ ਮਨਾਉਂਦਿਆਂ ਨੂੰ
ਤੁਹਾਡੇ ਕੋਲ ਤਿੰਨ
ਤੁਹਾਨੂੰ ਤਾਂ
ਸੋਤੋਂ ਨਹੀਂ ਬੰਦਾ
ਮਹੀਨੇ
4 ਮਹੀਨੇ ਹੋ ਗਏ।
ਬੰਦਾ ਚਕਾਇਆ ਜਾਂਦਾ
ਹੈ
ਸੋਨੂੰ ਤਾਂ 6 ਮਹੀਨੇ ਹੋ ਗਏ ਤੁਹਾਡੇ ਉੱਤੇ ਤਾਂ ਡੰਪ ਹੀ ਨਹੀਂ ਚੱਕਿਆ ਗਿਆ ਡੰਪ ਤਾਂ ਅਸੀਂ ਚੱਕਦੇ ਆਂ ਲੋਕ
ਸਾਡੀਆਂ ਤਾਰ ਕਿੰਨਾ ਤਾਰਾਂ ਖੁੱਲ ਗਈਆਂ ਯਾਰ ਹੁਣ ਆਇਆ ਲੈ ਜਾਣਗੇ ਯਾਰ ਇਹਨਾਂ ਨੂੰ ਤਾਂ ਇਹ।
ਇਹ ਤਾਂ ਕਹੀ ਕੇ ਪਾਰ ਜਾਂਦੇ ਨੇ।
ਹੋਰ
ਇਹ ਗੱਲ ਥੋੜੀ ਹੋਈ ਯਾਰ ਤੁਸੀਂ ਬੋਲੋ ਕਿ ਨਾ ਯਾਰ ਮੈਂ ਚੈਨਲ ਮੈਂਬਰੋਂ
ਇਹ ਤਾਂ ਕਹੀ ਕੇ ਪਾਰ ਜਾਂਦੇ ਨੇ ਅਸੀਂ ਡੰਪ ਚੱਕਦੇ ਹਾਂ, ਵੀਡੀਓ ਬਣਾਓ ਵਿੱਚ ਹੀ।
ਹੋਰ ਲੈ।
ਹਾਂ
ਹਾਂ ਹਾਂ ਹਾਂ
ਹੋਰ ਲੈ
ਆਏ
ਇਹਦਾ ਕਹਿ ਦਿੰਦੇ ਨੇ ਅਸੀਂ ਡੰਪ ਚੱਕਦੇ ਇਹਨਾਂ ਦੇ ਪੱਲੇ ਥੱਲੇ ਕੱਖ ਨਹੀਂ ਹੈਗਾ
ਹੁਣ ਜਾ ਕੇ ਗੱਲ ਸੁਣ ਲੈ ਇਹਨੂੰ ਕੋਈ ਨਹੀਂ ਪੁੱਛਦਾ ਇਹਨਾਂ ਨੂੰ ਜਾਂ- ਜਾਂਦਿਆਂ ਨੂੰ ਹੁਣ ਇਹਨਾਂ ਨੂੰ ਆਰਾਮ ਨਾਲ ਨਸ਼ਾ ਪੱਤਾ ਮਿਲ ਮਿਲ ਜੂ ਉੱਥੇ ਆਰਾਮ ਨਾਲ।
ਇਹਨਾਂ ਕਿਸੇ ਨੇ ਪੁੱਛਣਾ ਬਚ ਗਏ ਬਸ ਹੁਣ
ਆਏ ਆਏ ਆਏ
ਭੱਜਣ ਦਾ ਤਾਂ ਜੀ ਖੜਿਆ ਹੁਣ ਭੱਜ ਲਿਆ ਇਹ।
ਕਹਾੜੀਆਂ ਲੈ ਕੇ ਆਉਂਦਾ ਸੀ
ਭੱਜ ਲਿਆ ਇਹ
ਇਹ ਮਨਾਉਂਦੇ ਉਰੇ ਆਰਾਮ ਨਾਲ ਆਪਾਂ।
ਔਰੋਂ ਨਹੀਂ ਉੱਡਣ ਦਿੰਦੇ ਅਸੀਂ ਉਹੀ ਰਾਤਾਂ ਦੇ ਉਹੀ ਨਹੀਂ ਫਿਰਦੇ ਮੱਛਰ ਤੋਂ ਕਿੱਟੇ ਖਵਾਉਂਦੇ ਰਾਤ ਤੇ ਫਿਰਦੇ ਇਹਨਾਂ ਪਿੱਛੇ ਸਾਨੂੰ ਸ਼ੱਕ ਦੀ ਜੇ ਪਤਾ ਸੀ ਸਾਨੂੰ ਵੀ ਆਉਣਗੇ ਇਹ
ਆ ਬਾਈ ਦਾਤੇ ਬਸ ਫੜੇ ਗਏ ਨੇ ਬੰਦੇ ਮੁਲਾਜ਼ਮ ਆ ਗਏ ਇਹਨਾਂ ਦੇ
ਆਏ
ਤਾਂ ਹੀ ਦੀ ਅਸੀਂ।
ਇਹਦਾ ਬਾਈ ਵਾਰ 6 ਮਹੀਨੇ ਹੋ ਗਏ ਕਹਿੰਦੇ ਅਸੀਂ ਡੰਪ ਚੱਕਦੇ ਇਹਨਾਂ ਤੋਂ ਹਜੇ ਡੰਪ ਹੀ ਨਹੀਂ ਚੱਕੇ ਗਏ ਹੈਗੇ ਚਾਰ ਵਾਰੀ ਚੋਰੀ ਹੋ ਗਈ।
ਮਾਨਸਾ ਵਿਕਰੀ ਨਾਲ ਲੈਂਦਾ ਕਬਾੜੀਏ ਦਾ।
ਉਹ।